Audio Jungle. Audio Jungle.
ਮੇਰਾ ਲਿਖ ਲੈ ਗੁਲਾਮਾਂ ਵਿੱਚ ਨਾਂ, ਮੇਰਾ ਲਿਖ ਲੈ ਗੁਲਾਮਾਂ ਵਿੱਚ ਨਾਂ, ਮੈਨੂੰ ਦੇ ਕਦਮਾਂ ਵਿੱਚ ਥਾਂ, ਅੱਲਾ ਦੀ ਸੌਂਹ ਮੈਂ ਤਰ ਜਾਵਾਂ। ਮੇਰਾ ਲਿਖ ਲੈ ਗੁਲਾਮਾਂ ਵਿੱਚ ਨਾਂ, ਮੈਨੂੰ ਦੇ ਕਦਮਾਂ ਵਿੱਚ ਥਾਂ, ਅੱਲਾ ਦੀ ਸੌਂਹ ਮੈਂ ਤਰ ਜਾਵਾਂ। ਮੇਰਾ ਲਿਖ ਲੈ ਗੁਲਾਮਾਂ ਵਿੱਚ ਨਾਂ, ਮੈਨੂੰ ਦੇ ਕਦਮਾਂ ਵਿੱਚ ਥਾਂ, ਅੱਲਾ ਦੀ ਸੌਂਹ ਮੈਂ ਤਰ ਜਾਵਾਂ। ਮੇਰਾ ਲਿਖ ਲੈ ਗੁਲਾਮਾਂ ਵਿੱਚ ਨਾਂ ਬਾਬਾ, ਲਿਖ ਲੈ ਗੁਲਾਮਾਂ ਵਿੱਚ ਨਾਂ ਬਾਬਾ, ਮੇਰਾ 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 ਲਿਖ ਲੈ ਗੁਲਾਮਾਂ ਵਿੱਚ। ਮੈਂ ਚੰਗੀਆਂ ਜਾਂ ਮੰਦੀਆਂ, ਮੈਂ ਚੰਗੀਆਂ ਜਾਂ ਮੰਦੀਆਂ, ਮੈਂ ਬਾਬਾ ਤੇਰੀ ਮੰਦੀਆਂ, ਮੇਰਾ ਲਿਖ ਲੈ ਗੁਲਾਮਾਂ ਵਿੱਚ ਨਾਂ ਬਾਬਾ, ਮੇਰਾ ਲਿਖ ਲੈ ਗੁਲਾਮਾਂ ਵਿੱਚ ਨਾਂ ਬਾਬਾ, ਮੇਰਾ ਲਿਖ ਲੈ ਗੁਲਾਮਾਂ ਵਿੱਚ। ਆਤੀ ਹੈ ਆਪੀ ਹੁਜਰਾ ਸਾਬਿਰ ਤੇ ਇਹ ਸਦਾ, ਮੇਰਾ ਲਿਖ ਲੈ ਗੁਲਾਮਾਂ ਵਿੱਚ ਨਾਂ ਬਾਬਾ, ਮੇਰਾ ਲਿਖ ਲੈ ਗੁਲਾਮਾਂ ਵਿੱਚ ਨਾਂ ਬਾਬਾ, ਮੇਰਾ ਲਿਖ ਲੈ ਗੁਲਾਮਾਂ ਵਿੱਚ ਨਾਂ, ਮੇਰਾ ਲਿਖ ਲੈ ਗੁਲਾਮਾਂ ਵਿੱਚ ਨਾਂ, ਮੈਨੂੰ ਦੇ ਕਦਮਾਂ ਵਿੱਚ ਥਾਂ, ਅੱਲਾ ਦੀ ਸੌਂਹ ਮੈਂ ਤਰ ਜਾਵਾਂ। ਮੇਰਾ ਲਿਖ ਲੈ ਗੁਲਾਮਾਂ ਵਿੱਚ ਨਾਂ, ਮੈਨੂੰ ਦੇ ਕਦਮਾਂ ਵਿੱਚ ਥਾਂ, ਅੱਲਾ ਦੀ ਸੌਂਹ ਮੈਂ ਤਰ ਜਾਵਾਂ। ਭਰੀ ਜਾਂਦਾ ਏ ਫਰੀਦੋ ਦਿਨ ਝੋਲੀਆਂ, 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 ਮੈਂ ਵੀ ਤੇਰੇ ਸਹਾਰਿਆਂ ਤੇ ਬੋਲੀਆਂ।
ਹਾਂਜੀ ਬਾਬਾ ਜੀ, ਧੰਨ ਧੰਨ ਬਾਬਾ ਖੇਤਰਪਾਲ ਜੀ ਦਾ ਮੇਲਾ ਕਿਹੜੇ ਵਾਰ ਤੇ ਕਿੱਥੇ ਮਨਾਇਆ ਜਾ ਰਿਹਾ?
ਬਾਬਾ ਜੀ ਦਾ ਮੇਲਾ ਐਤਵਾਰ ਉਨੱਤੀ ਸਤੰਬਰ ਦਿਨ ਐਤਵਾਰ ਕੱਲ੍ਹ ਪੱਟੀ ਰੋਡ ਤੇ ਪੈਟਰੋਲ ਪੰਪ ਦੇ ਉੱਤੇ ਜਿਹੜਾ ਹਰ ਸਾਲ ਮੇਲਾ ਮਨਾਇਆ ਜਾਂਦਾ। ਸਾਰੀਆਂ ਸੰਗਤਾਂ ਨੂੰ ਆਉਣ ਦਾ ਹੁੰਮ ਹੁਮਾ ਕੇ ਆਉਣ ਦਾ ਸੱਦਾ ਦਿੱਤਾ ਜਾਂਦਾ। ਸਾਡੇ ਵੱਲੋਂ, ਸਾਰੀ ਪ੍ਰਬੰਧਕ ਕਮੇਟੀ ਵੱਲੋਂ, ਬਾਬਾ ਖੇਤਰਪਾਲ ਜੀ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਪ੍ਰਧਾਨ ਬੱਬੂ ਸ਼ਰਮਾ ਜੀ ਵੱਲੋਂ, ਸਾਰੀ ਸੰਗਤ ਵੱਲੋਂ ਸਾਰੀ ਸੰਗਤ ਨੂੰ ਆਉਣ ਦਾ ਸੱਦਾ ਦਿੱਤਾ ਜਾਂਦਾ। ਸਾਰੇ ਹੁੰਮ ਹੁਮਾ ਕੇ ਆਓ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਕਿਹੜੇ ਕਿਹੜੇ ਕਲਾਕਾਰ ਪਹੁੰਚ ਰਹੇ ਨੇ?
ਕਲਾਕਾਰ ਜੀ ਇੱਕ ਇੱਥੇ ਆ ਰਿਹਾ ਜੀ ਸੁਰਜੀਤ ਭੁੱਲਰ ਆ ਰਿਹਾ, ਨਾਲ ਇੱਕ ਲੜਕੀ ਹੈ ਜੰਨਤ ਮਾਨ, ਇੱਕ ਕਲਾਕਾਰ ਬਾਗੀ ਵੀ ਆ ਰਿਹਾ।
ਕਿਹੜੇ ਕਿਹੜੇ ਖੇਡਾਂ ਦੇ ਮੈਚ ਕਰਾਏ ਜਾ ਰਹੇ ਨੇ?
ਇਹ ਕਬੱਡੀ ਦੇ ਫਸਵੇਂ ਮੈਚ ਹੋਣਗੇ ਜੀ ਬਾਜੂ ਬੈਂਕਾ ਤੇ ਪ੍ਰੀਤ ਲੱਧੂ ਦੀ ਟੀਮ ਦੇ ਵਿਚਕਾਰ। ਇਹਦੇ ਉੱਤੇ ਸਾਰੇ ਆ ਕੇ ਸਾਰੀ ਸੰਗਤ ਨੂੰ ਸੱਦਾ ਦਿੱਤਾ ਜਾਂਦਾ ਵੀ ਆ ਕੇ ਕਬੱਡੀ ਦੇ ਮੈਚ ਵੇਖੋ ਤੇ ਬਾਬਾ ਜੀ ਦੇ ਖੁਸ਼ੀਆਂ ਪ੍ਰਾਪਤ।
ਆਉਣ ਵਾਲੀਆਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਆਉਣ ਵਾਲੀਆਂ ਸੰਗਤਾਂ ਨੂੰ ਕਹਿਣਾ ਚਾਹੁੰਦਾ ਜੇ ਕਿ ਵੀ ਜਿੰਨਾ ਵੀ ਬਾਬਾ ਜੀ ਦੇ ਦਰਬਾਰ ਤੇ ਤੁਸੀਂ ਆ ਸਕਦੇ ਸ਼ਰਧਾ ਨਾਲ ਆਇਆ ਕਰੋ। ਹਰ ਇੱਕ ਦੀ ਆਸਾਂ ਮੁਰਾਦਾਂ ਪੂਰੀਆਂ ਕਰਦੇ, ਤੁਹਾਡੀਆਂ ਵੀ ਆਸਾਂ ਮੁਰਾਦਾਂ ਪੂਰੀਆਂ ਕਰਦੇ। ਹਰ ਇੱਕ ਨੂੰ ਦੁੱਧ ਵਾਲੇ ਨੂੰ ਦੁੱਧ ਦਿੰਦੇ, ਪੁੱਤ ਵਾਲੇ ਨੂੰ ਪੁੱਤ, ਜਰ ਵਾਲੇ ਨੂੰ ਜਰ, ਘਰ ਵਾਲੇ ਨੂੰ ਘਰ ਦਿੰਦੇ ਆ। ਆਸਾਂ ਮੁਰਾਦਾਂ ਪੂਰੀਆਂ ਕਰਦੇ, ਸਭ ਦੀ ਆਸਾਂ ਮੁਰਾਦਾਂ ਪੂਰੀਆਂ ਕਰਦੇ, ਆ ਕੇ ਆਪਣੀ ਆਸਾਂ ਮੁਰਾਦਾਂ ਪੂਰੀਆਂ।
ਹਾਂਜੀ ਬਾਬਾ ਜੀ, ਧੰਨ ਧੰਨ ਬਾਬਾ ਖੇਤਰਪਾਲ ਜੀ ਦਾ ਮੇਲਾ ਕਿਹੜੇ ਪੇ- ਸ਼ਹਿਰ ਦੇ ਵਿੱਚ ਮਨਾਇਆ ਜਾ ਰਿਹਾ?
ਵੇਖੋ ਜੀ, ਭਿੱਖੀਵਿੰਡ ਦੇ ਸ਼ਹਿਰ ਵਿੱਚ ਮਨਾਇਆ ਜਾ ਰਿਹਾ ਹੈ। ਬਾਬਾ ਜੀ ਦਾ ਮੇਲਾ ਬੜੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸਭ ਸੰਗਤ ਨੂੰ ਮੇਲੇ ਵਿੱਚ ਲੱਖ ਲੱਖ ਵਧਾਈਆਂ ਦਿੰਦੇ ਆ। ਸੰਗਤ ਨੂੰ ਆਉਣ ਦਾ ਖੁੱਲ੍ਹਾ ਸੱਦਾ ਦਿੱਤਾ ਗਿਆ ਜੀ।
ਕਿਹੜੇ ਕਿਹੜੇ ਕਲਾਕਾਰ ਆ ਰਹੇ ਨੇ?
ਪਹੁੰਚ ਰਹੇ ਕਲਾਕਾਰ ਬਾਗੀ, ਸਰਜੀਤ ਭੁੱਲਰ, ਜੰਤ ਮਾਨ।
ਕਿਹੜੇ ਕਿਹੜੇ ਖੇਡਾਂ ਦੇ ਮੈਚ ਕਰਾਏ ਜਾ ਰਹੇ ਨੇ?
ਪ੍ਰੀਤ ਲੱਧੂ ਰਾ- ਅ, ਬੈਂਕੇ ਵਾਲਾ, ਬਾਜੂ ਬਾਜੂ ਬੈਂਕਾ।
ਆਉਣ ਵਾਲੀਆਂ ਸੰਗਤਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ?
ਆਉਣ ਵਾਲੀਆਂ ਸੰਗਤਾਂ ਨੂੰ ਇਹ ਕਹਿੰਦੇ ਆ ਸੰਗਤਾਂ ਨੂੰ ਭਈ ਮੇਲੇ ਵਿੱਚ ਕੋਈ ਹਥਿਆਰ ਲੈ ਕੇ ਨਾ ਆਵੇ, ਨਸ਼ਾ ਕਰਕੇ ਨਾ ਆਵੇ। ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮੇਲਾ ਮਨਾਇਆ ਜਾ ਰਿਹਾ ਹੈ। ਮੇਲੇ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਬਾਬਾ ਜੀ ਦੇ ਨਾਮ ਜਪੋ।
ਕਿੰਨਾਂ ਦੀ ਅਗਵਾਈ ਦੇ ਵਿੱਚ ਮੇਲਾ ਕਰਾਇਆ ਜਾ ਰਿਹਾ?
ਇਹ ਬੱਬੂ ਸ਼ਰਮਾ ਜੀ।
ਧੰਨ ਧੰਨ ਬਾਬਾ ਖੇਤਰਪਾਲ ਜੀ ਦਾ ਮੇਲਾ ਪੱਟੀ ਰੋਡ ਵਿਖੇ ਪੈਟਰੋਲ ਪੰਪ ਦੇ ਨਾਲ ਜਿਹੜਾ ਦਰਬਾਰ ਹੈ, ਉੱਥੇ ਬੜੀ ਸ਼ਰਧਾ ਭਾਵਨਾ ਨਾਲ ਸੰਗਤ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ ਔਰ ਹਰ ਸਾਲ ਦੀ ਤਰ੍ਹਾਂ ਜਿਹੜਾ ਇਸ ਵਾਰ ਵੀ ਮੇਲਾ ਜਿਹੜਾ ਬੜੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ।
ਕਿਹੜੇ ਕਿਹੜੇ ਕਲਾਕਾਰ ਪਹੁੰਚ ਰਹੇ ਨੇ?
ਇੱਥੇ ਸੁਰਜੀਤ ਭੁੱਲਰ ਜੀ, ਜੰਨਤ ਕੌਰ ਲੜਕੀ, ਉਹਨਾਂ ਨਾਲ ਬਾਗੀ ਐਂਡ ਪਾਰਟੀ, ਉਹ ਸਾਰੇ ਇੱਥੇ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ ਬਾਬਾ ਜੀ ਦੇ ਗੁਣਗਾਨ ਕਰਨ।
ਕੋਈ ਖੇਡਾਂ ਦੇ ਮੈਚ ਵੀ ਕਰਵਾਏ ਜਾ ਰਹੇ ਨੇ?
ਬਿਲਕੁਲ ਜੀ, ਇੱਥੇ ਕਬੱਡੀ ਦਾ ਮੈਚ ਸ਼ਾਮ ਦੇ ਪੰਜ ਵਜੇ ਬਾਜੂ ਬੈਂਕਾ ਤੇ ਪ੍ਰੀਤ ਲੱਧੂ, ਇਹਨਾਂ ਦੇ ਵਿਚਕਾਰ ਜਿਹੜਾ ਫਸਵਾਂ ਜਿਹੜਾ ਕਬੱਡੀ ਮੈਚ ਕਰਵਾਇਆ ਜਾਵੇਗਾ। ਤੇ ਅਸੀਂ ਬੇਨਤੀ ਕਰਦੇ ਹਾਂ ਸਾਰੀ ਸੰਗਤ ਨੂੰ, ਸਾਰਾ ਇਲਾਕਾ ਨਿਵਾਸੀਆਂ ਨੂੰ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਮੇਲਾ ਮਨਾਇਆ ਜਾ ਰਿਹਾ ਹੈ, ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਹੁੰਮ ਹੁਮਾ ਕੇ ਪਹੁੰਚੋ, ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਔਰ ਨਾਲ ਦੀ ਨਾਲ ਅਸੀਂ ਇੱਕ ਸੰਗਤ ਨੂੰ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਵੀ ਕੋਈ ਵੀ ਸੱਜਣ ਇੱਥੇ ਨਸ਼ਾ ਕਰਕੇ ਨਾ ਆਵੇ ਔਰ ਕਿਸੇ ਵੀ ਕਿਸਮ ਦਾ ਹਥਿਆਰ ਨਾ ਲੈ ਕੇ ਆਵੇ, ਤਾਂ ਜੋ ਮੇਲਾ ਜਿਹੜਾ ਸ਼ਾਂਤਪੂਰਵਕ ਮਨਾਇਆ ਜਾ ਸਕੇ।
ਧੰਨਵਾਦ।
ਹਾਂਜੀ ਸ਼ਾਹ ਜੀ।
ਜੈਕਾਰਾ ਬਾਬਾ ਸਾਹਿਬ ਜੀ ਦਾ।
ਹਾਂਜੀ ਹਾਂਜੀ।
ਬੋਲ ਸੱਚੇ ਦਰਬਾਰ ਕੀ ਜੈ।
ਹੈਲੋ।
ਸਾਰੇ ਦਰਬਾਰ ਵੱਲੋਂ, ਸਾਰੀ ਪ੍ਰਬੰਧਕ ਕਮੇਟੀ ਵੱਲੋਂ, ਬੱਬੂ ਸ਼ਰਮਾ ਜੀ ਵੱਲੋਂ ਸਾਰੀਆਂ ਸੰਗਤਾਂ ਨੂੰ ਹੁਮਾ ਕੇ ਮੇਲੇ ਤੇ ਆਉਣ ਦਾ ਸੱਦਾ ਦਿੱਤਾ ਜਾਂਦਾ ਹੈ।
ਨਹੀਂ ਨਹੀਂ, ਮੈਂ ਤਾਂ ਤੁਸੀਂ ਆਏ, ਮੈਂ ਪੋਸਟਰ ਕੱਢ ਕੇ ਰੱਖਿਆ ਸਗੋਂ ਦੇ ਦੇਣੇ।
ਅੱਜ ਬਾਬਾ ਜੀ ਦੀ ਮਹਿੰਦੀ ਰਸਮ ਹੈ, ਕੱਲ ਐਤਵਾਰ ਬਾਬਾ ਜੀ ਦਾ ਮੇਲਾ ਵਾ।
ਹਾਂ,
ਜਿੱਥੋਂ ਕਿਤੋਂ ਵੀ ਸੰਗਤ ਦੂਰੋਂ ਨੇੜੇ ਆਉਂਦੀ, ਸਾਰਿਆਂ ਨੂੰ ਫੇਸਬੁੱਕ ਤੇ ਸੱਦਾ ਦਿੱਤਾ ਜਾਂਦਾ, ਮੇਲੇ ਜਾਓ ਤੇ ਆਪਣੀ ਮੇਲੇ ਬਾਬਾ।
ਚੱਲ ਠੀਕ ਹੈ, ਮਿਹਰਬਾਨੀ ਮਿਹਰਬਾਨੀ।